ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, hukamnama Insights ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅਸੀਂ ਇੱਥੇ ਰੋਜ਼ਾਨਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਤੋਂ ਆਏ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਸਾਂਝੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਅੱਜ ਦੀ ਇਹ ਜਿਹੜੀ ਵਿਚਾਰ ਹੈ, ਇਹ ਤੇਰਾਂ ਸਤੰਬਰ ਸੰਨ ਦੋ ਹਜ਼ਾਰ ਪੱਚੀ ਦੇ ਮੁੱਖ ਵਾਕ ਤੇ ਆਧਾਰਿਤ ਹੈ। ਇਹ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਪੰਤਾਲੀ ਤੇ ਸੁਸ਼ੋਭਿਤ ਹੈ। ਰਾਗ ਸੂਹੀ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ।
ਆਓ ਜੀ, ਸਭ ਤੋਂ ਪਹਿਲਾਂ ਅੱਜ ਦੇ ਇਸ ਪਿਆਰੇ ਹੁਕਮਨਾਮਾ ਸਾਹਿਬ ਦਾ ਪਾਠ ਬੜੇ ਸਤਿਕਾਰ ਨਾਲ ਸਰਵਣ ਕਰੀਏ।
ਜੀ।
ਸੂਹੀ ਮਹੱਲਾ ਪੰਜ। ਦਰਸ਼ਨ ਕੋ ਲੋਚੇ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਰਹਾਉ। ਸਿਆਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਿਨੀ ਦੂਤਾ ਲਾਈ। ਇੱਕ ਪ੍ਰੇਮ ਬਿਛੋਹਾ ਕਰਤ ਕਸਾਈ, ਨਿਰਦੈ ਜੰਤ ਤਿਸ ਦਇਆ ਨ ਪਾਈ। ਦੋ ਅਨੇਕ ਜਨਮ ਬੀਤੀਅਨ ਪਰਮਾਈ, ਕਰ ਵਾਸੁ ਨ ਦੇਵੇ ਦੁੱਤਰ ਮਾਈ। ਤਿੰਨ ਦਿਨ ਰੈਣ ਆਪਣਾ ਕੀਆ ਪਾਈ, ਕਿਸ ਦੋਸ ਨ ਦੀਜੇ ਕਿਰਤ ਪਵਾਏ। ਚਾਰ ਸੁਣ ਸਾਜਨ ਸੰਤ ਜਨ ਭਾਈ, ਚਰਨ ਸ਼ਰਨ ਨਾਨਕ ਗਤ ਪਾਈ। ਪੰਜ ਤਰਤਾਲੀ ਚਾਲੀ।
ਵਾਹ! ਇਸ ਪਾਵਨ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਉਹ ਰਹਾਉ ਦੀ ਤੁਕ ਵਿੱਚ ਬਹੁਤ ਸਪਸ਼ਟ ਹੈ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਮਤਲਬ ਹਰ ਇੱਕ ਜੀਵ, ਹਰ ਇੱਕ ਆਤਮਾ ਅਕਾਲ ਪੁਰਖ ਦੇ ਦੀਦਾਰ ਲਈ, ਉਸ ਦੇ ਦਰਸ਼ਨਾਂ ਲਈ ਤੜਪਦੀ ਹੈ, ਲੋਚਦੀ ਹੈ।
ਹਾਂਜੀ, ਇਹ ਤਾਂਘ ਤਾਂ ਹੁੰਦੀ ਹੈ।
ਬਿਲਕੁਲ, ਪਰ ਇਹ ਦਰਸ਼ਨ ਮਿਲਦਾ ਕਿਵੇਂ ਹੈ? ਇਹ ਪੂਰੀ ਕਿਸਮਤ ਨਾਲ, ਵੱਡੇ ਭਾਗਾਂ ਨਾਲ, ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ।
ਤੇ ਇਹ ਤਾਂਘ ਖਾਸ ਕਰਕੇ ਜਦੋਂ ਆਪਾਂ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਨੂੰ ਯਾਦ ਕਰਦੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅੰਤਿਮ ਸਮਾਂ ਬਿਤਾਇਆ, ਇਹ ਹੋਰ ਵੀ ਸ਼ਾਇਦ ਡੂੰਘੀ ਮਹਿਸੂਸ ਹੁੰਦੀ ਹੈ। ਪਰ ਕੋਈ ਚੀਜ਼ ਹੈ ਜਿਹੜੀ ਸਾਨੂੰ ਰੋਕਦੀ ਹੈ, ਹੈਨਾ, ਜਿਸ ਕਰਕੇ ਇਹ ਭਾਗ ਨਹੀਂ ਬਣਦੇ।
ਹਾਂਜੀ, ਬਿਲਕੁਲ। ਗੁਰੂ ਸਾਹਿਬ ਅੱਗੇ ਇਹੀ ਸਵਾਲ ਕਰਦੇ ਨੇ, ਜੀਵ ਇਸਤਰੀ ਨੂੰ ਪੁੱਛਦੇ ਨੇ, ਸਿਆਮ ਸੁੰਦਰ ਤਜ ਨੀਂਦ ਕਿਉਂ ਆਈ?
ਹੂੰ
ਕਿ ਹੇ ਜੀਵ, ਤੂੰ ਆਪਣੇ ਉਸ ਸੋਹਣੇ ਸਾਂਵਲੇ ਸਲੋਣੇ ਪ੍ਰਭੂ ਨੂੰ ਛੱਡ ਕੇ, ਭੁੱਲ ਕੇ ਇਹ ਗਫਲਤ ਦੀ ਨੀਂਦ ਵਿੱਚ ਕਿਉਂ ਸੌਂ ਗਿਆ? ਕਾਰਨ ਕੀ ਹੈ? ਮਹਾਮੋਹਿਨੀ ਦੂਤਾ ਲਾਈ। ਇਹ ਜਿਹੜੀ ਮਾਇਆ ਹੈ ਨਾ, ਇਹ ਬਹੁਤ ਜ਼ਿਆਦਾ ਮੋਹਣ ਵਾਲੀ ਹੈ, ਮਹਾਮੋਹਿਨੀ।
ਅੱਛਾ।
ਤੇ ਇਹਨੇ ਤੈਨੂੰ ਵਿਕਾਰਾਂ ਦੇ, ਭੈੜੇ ਕੰਮਾਂ ਦੇ ਦੂਤਾਂ ਦੇ ਰਸਤੇ ਲਾ ਦਿੱਤਾ ਹੈ।
ਇਹ ਜਿਹੜੀ ਮਹਾਮੋਹਨੀ ਦੀ ਗੱਲ ਹੈ, ਇਹ ਅੱਜਕੱਲ ਦੇ ਸਮੇਂ ਵਿੱਚ ਵੀ ਬਹੁਤ ਮਤਲਬ ਰੈਲੇਵੈਂਟ ਲੱਗਦੀ ਹੈ, ਜਿਵੇਂ ਦੁਨਿਆਵੀ ਖਿੱਚਾਂ ਨੇ, ਪਦਾਰਥਵਾਦ ਹੈ।
ਬਿਲਕੁਲ ਬਿਲਕੁਲ। ਇਸ ਦੇ ਰੂਪ ਬਦਲਦੇ ਰਹਿੰਦੇ ਨੇ, ਪਰ ਅਸਲੀਅਤ ਉਹੀ ਹੈ। ਤੇ ਇਹ ਕਰਦੀ ਕੀ ਹੈ? ਪ੍ਰੇਮ ਵਿਛੋਹਾ ਕਰਤ ਕਸਾਈ।
ਹਾਏ।
ਇਹ ਕਸਾਈ ਵਾਂਗੂ ਹੈ ਜਿਹੜੀ ਪ੍ਰਭੂ ਪ੍ਰੀਤਮ ਦੇ ਨਾਲੋਂ ਜੀਵ ਦਾ ਪ੍ਰੇਮ ਦਾ ਰਿਸ਼ਤਾ ਤੋੜ ਦਿੰਦੀ ਹੈ, ਵਿਛੋੜਾ ਪਾ ਦਿੰਦੀ ਹੈ। ਨਿਰਦੈ ਜੰਤੂ ਤਿਸ ਦਇਆ ਨ ਪਾਈ। ਦੋ ਇਹ ਬੜੀ ਬੇਰਹਿਮ ਹੈ, ਇਹਦੇ ਅੰਦਰ ਜੀਵ ਲਈ ਕੋਈ ਤਰਸ, ਕੋਈ ਦਇਆ ਨਹੀਂ ਹੈ।
ਤੇ ਇਸੇ ਕਰਕੇ ਫਿਰ ਉਹ ਜਨਮਾਂ ਜਨਮਾਂਤਰਾਂ ਦੀ ਭਟਕਣਾ।
ਹਾਂਜੀ, ਉਹੀ ਗੱਲ ਅੱਗੇ ਆਂਦੀ ਹੈ, ਅਨੇਕ ਜਨਮ ਬੀਤੀਅਨ ਪਰਮਾਈ।
ਪਤਾ ਨਹੀਂ ਕਿੰਨੇ ਕੁ ਜਨਮ ਭਟਕਦਿਆਂ ਲੰਘ ਗਏ ਨੇ। ਘਰ ਵਾਸ ਨ ਦੇਵੈ ਦੁੱਤਰ ਮਾਈ ਤੀਨ। ਇਹ ਮਾਇਆ ਐਸੀ ਹੈ ਕਿ ਜੀਵ ਨੂੰ ਉਹਦੇ ਅਸਲ ਘਰ ਵਿੱਚ, ਪ੍ਰਭੂ ਦੇ ਚਰਨਾਂ ਵਿੱਚ ਟਿਕਣਾ ਹੀ ਨਹੀਂ ਦਿੰਦੀ। ਬੜੀ ਔਖੀ ਤਰਨ ਵਾਲੀ ਹੈ ਇਹ ਦੁੱਤਰ।
ਤੇ ਇਹ ਜਿਹੜੀ ਭਟਕਣਾ ਹੈ, ਇਹਦਾ ਫਿਰ ਅ, ਇਹਦਾ ਜ਼ਿੰਮੇਵਾਰ ਕੌਣ ਹੈ? ਮਤਲਬ ਆਪਾਂ ਕਿਸੇ ਹੋਰ ਨੂੰ ਦੋਸ਼ ਦੇ ਸਕਦੇ ਹਾਂ?
ਨਹੀਂ ਨਹੀਂ, ਗੁਰੂ ਸਾਹਿਬ ਬਿਲਕੁਲ ਸਪਸ਼ਟ ਕਰਦੇ ਨੇ। ਉਹ ਕਹਿੰਦੇ ਨੇ, ਦਿਨ ਰੈਣ ਆਪਣਾ ਕੀਆ ਭਾਈ।
ਅੱਛਾ।
ਹਾਂਜੀ, ਕਿਸ ਦੋਸ਼ ਨ ਦੀਜੇ ਕਿਰਤ ਭਵਾਈ। ਚਾਰ। ਮਤਲਬ ਜੋ ਅਸੀਂ ਕਰਦੇ ਹਾਂ ਨਾ ਦਿਨ ਰਾਤ, ਆਪਣੇ ਉਹਨਾਂ ਕੀਤੇ ਕਰਮਾਂ ਦਾ ਫਲ ਹੀ ਭੋਗਦੇ ਹਾਂ।
ਆਪਣੇ ਕਰਮ ਹੀ।
ਬਿਲਕੁਲ, ਆਪਣੇ ਕੀਤੇ ਕਰਮਾਂ, ਆਪਣੀ ਕਿਰਤ ਦਾ ਫਲ ਹੈ ਜੀ, ਦਿਨ ਰਾਤ। ਇਸ ਲਈ ਕਿਸੇ ਹੋਰ ਤੇ ਦੋਸ਼ ਮੜਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਆਪਣੇ ਕਰਮ ਹੀ ਨੇ ਜਿਹੜੇ ਸਾਨੂੰ ਇਸ ਭਟਕਣਾ ਵਿੱਚ ਪਾਈ ਰੱਖਦੇ ਨੇ।
ਤਾਂ ਫਿਰ ਇਸ ਲੰਬੀ ਭਟਕਣਾ ਤੋਂ, ਇਸ ਮਾਇਆ ਦੀ ਜਾਲ ਤੋਂ, ਆਪਣੇ ਕਰਮਾਂ ਦੇ ਬੰਧਨ ਤੋਂ ਨਿਕਲਣ ਦਾ ਕੋਈ ਰਾਹ ਵੀ ਹੈ? ਕੋਈ ਉਮੀਦ ਹੈ?
ਹਾਂਜੀ ਹਾਂਜੀ, ਬਿਲਕੁਲ ਹੈ। ਅੰਤ ਵਿੱਚ ਗੁਰੂ ਸਾਹਿਬ ਕਿਰਪਾ ਕਰਕੇ ਸਾਨੂੰ ਰਾਹ ਦੱਸਦੇ ਨੇ, ਉਮੀਦ ਬਖਸ਼ਦੇ ਨੇ। ਉਹ ਸੱਦ ਕੇ ਕਹਿੰਦੇ ਨੇ, ਸੁਣ ਸਾਜਨ ਸੰਤ ਜਨ ਭਾਈ, ਹੇ ਮੇਰੇ ਸੱਜਣੋ, ਹੇ ਸੰਤ ਜਨੋ, ਹੇ ਭਰਾਵੋ, ਧਿਆਨ ਨਾਲ ਸੁਣੋ।
ਕੀ ਸੁਣੀਏ ਜੀ?
ਕਿ ਚਰਨ ਸਰਣ ਨਾਨਕ ਗਤ ਪਾਈ, ਪੰਜਾਹ, ਚੌਂਤੀ, ਚਾਲੀ। ਇੱਕੋ ਇੱਕ ਰਾਹ ਹੈ, ਉਹ ਹੈ ਪ੍ਰਭੂ ਦੇ ਚਰਨਾਂ ਦੀ ਸ਼ਰਨ ਵਿੱਚ ਆਣਾ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਜਿਹੜਾ ਵੀ ਉਸ ਪ੍ਰਭੂ ਦੀ ਸ਼ਰਨ ਪੈ ਜਾਂਦਾ ਹੈ, ਉਸ ਨੂੰ ਗਤ ਮਿਲ ਜਾਂਦੀ ਹੈ।
ਗਤ ਯਾਨੀ ਕਿ ਮੁਕਤੀ।
ਹਾਂਜੀ, ਮੁਕਤੀ, ਉੱਚ ਆਤਮਿਕ ਅਵਸਥਾ, ਇਸ ਭਟਕਣਾ ਤੋਂ ਛੁਟਕਾਰਾ। ਇਹ ਸ਼ਰਨ ਹੀ ਹੈ ਜਿਹੜੀ ਸਾਨੂੰ ਫਿਰ ਹਿੰਮਤ ਦਿੰਦੀ ਹੈ, ਸ਼ਰਧਾ ਪੈਦਾ ਕਰਦੀ ਹੈ ਤੇ ਅਧਿਆਤਮਿਕ ਅਨੁਸ਼ਾਸਨ ਦੇ ਰਸਤੇ ਤੋਰਦੀ ਹੈ।
ਬਹੁਤ ਖੂਬ। ਸੋ ਆਪਾਂ ਇਹ ਸਮਝ ਸਕਦੇ ਹਾਂ ਕਿ ਅੱਜ ਦੀ ਬਾਣੀ ਸਾਨੂੰ ਦੱਸ ਰਹੀ ਹੈ ਕਿ ਦਰਸ਼ਨ ਦੀ ਤਾਂਘ ਤਾਂ ਸਭ ਨੂੰ ਹੈ, ਪਰ ਅਸੀਂ ਮਾਇਆ ਕਰਕੇ ਤੇ ਆਪਣੇ ਕਰਮਾਂ ਕਰਕੇ ਭਟਕ ਜਾਂਦੇ ਹਾਂ ਤੇ ਇਸ ਭਟਕਣਾ ਤੋਂ ਨਿਕਲਣ ਦਾ ਤਰੀਕਾ ਗੁਰੂ ਦੀ, ਪ੍ਰਭੂ ਦੀ ਸ਼ਰਨ ਵਿੱਚ ਹੈ।
ਬਿਲਕੁਲ, ਇਹੀ ਸਾਰ ਹੈ ਜੀ।
ਉਮੀਦ ਕਰਦੇ ਹਾਂ ਕਿ ਇਹ ਵਿਚਾਰ ਸਾਰਿਆਂ ਲਈ ਲਾਹੇਵੰਦ ਰਹੀ ਹੋਵੇਗੀ। ਆਪ ਸਭ ਦਾ ਦਿਨ ਬਹੁਤ ਸ਼ੁਭ ਹੋਵੇ ਜੀ। ਅਸੀਂ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਅਰਥਾਂ ਦੀ ਵਿਚਾਰ ਵਿੱਚ ਹੋਈਆਂ ਅਨੇਕਾਂ ਭੁੱਲਾਂ ਲਈ ਸੰਗਤ ਤੋਂ ਖਿਮਾ ਦੇ ਜਾਚਕ ਹਾਂ।
ਵਾਹਿਗੁਰੂ ਜੀ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਅਮੋਲਕ ਦਾਤ ਦੇਣ ਤੇ ਸਦਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਹਾਂਜੀ, ਤੇ ਇੱਕ ਨਿਮਾਣੀ ਜਿਹੀ ਬੇਨਤੀ ਹੈ ਕਿ ਜੇ ਇਹ ਉਪਰਾਲਾ ਚੰਗਾ ਲੱਗੇ ਤਾਂ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਇਸ ਵਿਚਾਰ ਨੂੰ ਅੱਗੇ ਹੋਰਨਾਂ ਨਾਲ ਸਾਂਝਾ ਜ਼ਰੂਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੁਕਮਨਾਮਾ ਸਾਹਿਬ, ਕਥਾ ਅਤੇ ਹੋਰ ਗੁਰਮਤਿ ਵਿਚਾਰਾਂ ਲਈ YouTube ਤੇ hukamnama Insights ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।